ਸਰ, ਤੁਹਾਡੇ ਵੱਲੋਂ ਇੱਕ ਕੈਮਿਸਟ ਦੇ ਉੱਪਰ ਕਾਰਵਾਈ ਕੀਤੀ ਗਈ ਹੈਗੀ ਹੈ, ਅਹ ਕੀ ਸ਼ਿਕਾਇਤ ਸੀ ਜੀ ਉਹਦੀ?
ਹਾਂਜੀ, ਮੈਨੂੰ ਰੀਸੈਂਟਲੀ ਇਨਫੋਰਮੇਸ਼ਨ ਆਈ ਸੀ ਵੀ ਇੱਥੇ ਜੀਰਾ ਰੋਡ ਉੱਪਰ ਇੱਕ ਕੈਮਿਸਟ ਹੈ, ਜਿਹੜਾ ਕਿ ਉਹਨੇ ਕਾਫੀ ਹਾਈ ਅਮਾਊਂਟ ਦੇ ਵਿੱਚ ਪ੍ਰੀਗਾਬਲਿਨ ਦੇ ਕੈਪਸੂਲ ਸਟਾਕ ਕਰਕੇ ਰੱਖੇ ਹੋਏ ਆ ਅਤੇ ਉੱਥੋਂ ਥੋੜ੍ਹੇ ਥੋੜ੍ਹੇ ਕੈਪਸੂਲ ਕੱਢ ਕੇ ਉਹ ਦੂਜੀ ਜਗ੍ਹਾ ਲਿਜਾ ਕੇ ਵੇਚਦਾ ਹੈਗਾ। ਸੋ ਉਸੇ ਇਨਫੋਰਮੇਸ਼ਨ ਦੇ ਬੇਸ 'ਤੇ ਮੈਂ ਕੱਲ੍ਹ ਪੁਲਿਸ ਪਾਰਟੀ ਨੂੰ ਨਾਲ ਲਿਜਾ ਕੇ ਇੱਥੇ ਰੇਡ ਕੀਤੀ ਜੀਰਾ ਰੋਡ 'ਤੇ ਰਾਜੇਸ਼ ਮੈਡੀਕੋਜ਼ ਹੈ, ਜਿਹੜੀ ਦੁਕਾਨ ਕਾਫੀ ਸਮੇਂ ਤੋਂ ਬੰਦ ਸੀ। ਸੋ ਉਸ ਦੁਕਾਨ ਨੂੰ ਅਸੀਂ ਓਪਨ ਕਰਾਇਆ, ਖੁਲਵਾਇਆ ਅਤੇ ਉਹਦੇ ਅੰਦਰ ਸਾਨੂੰ ਤਕਰੀਬਨ ਬਾਈ ਲੱਖ ਰੁਪਏ ਦੇ ਪ੍ਰੀਗਾਬਲਿਨ ਦੇ ਕੈਪਸੂਲ ਮਿਲੇ, ਜਿਹਦਾ ਕਿ ਇੰਚਾਰਜ ਉੱਥੇ ਜਿਹੜਾ ਹੈਗਾ ਸੀ ਮੁੰਡਾ, ਉਹ ਸਾਨੂੰ ਕੋਈ ਰਿਕਾਰਡ ਨਹੀਂ ਦਿਖਾ ਪਾਇਆ। ਸੋ ਅਸੀਂ ਸਾਰੇ ਕੈਪਸੂਲ ਆਪਣੇ ਡਰੱਗ ਐਕਟ ਦੇ ਤਹਿਤ ਉਹ ਸੀਜ਼ ਕਰਕੇ ਅਤੇ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਤੇ ਨੇ ਅਤੇ ਅੱਗੇ ਇਹਦੇ ਉੱਪਰ ਜਿਹੜੀ ਵੀ ਕਾਰਵਾਈ ਹੋਏਗੀ ਉਹ ਸੀਨੀਅਰ ਅਧਿਕਾਰੀਆਂ ਨੂੰ ਭੇਜ ਦਿੱਤਾ ਜਾਏਗਾ।
ਇਹ ਜਿਹੜੇ ਪ੍ਰੀ ਗਾਬਾਲਿਨ ਹੈਗੇ, ਇਹ ਨਸ਼ੇ ਦੇ ਤੌਰ ਤੇ ਯੂਜ਼ ਕੀਤੇ ਜਾਂਦੇ ਜੀ?
ਜੀ, ਅੱਜ ਕੱਲ੍ਹ ਪ੍ਰੀਗਾਬਲਿਨ ਜਿਹੜੇ ਵੈਸੇ ਕੈਪਸੂਲ ਹੈਗੇ ਨੇ ਜੀ, ਇਹ ਪੇਨ ਕਿਲਰ ਮੈਡੀਸਨ ਹੈਗੀ ਆ, ਬਟ ਇਹਨੂੰ ਅੱਜ ਕੱਲ੍ਹ ਜਿਹੜੀ ਇਹਦੀ ਤਿੰਨ ਸੌ ਐਮ ਜੀ ਅਤੇ ਡੇਢ ਸੌ ਐਮ ਜੀ ਡੋਜ਼ ਹੈਗੀ ਆ, ਇਹਨੂੰ ਮਿਸਯੂਜ਼ ਕੀਤਾ ਜਾ ਰਿਹਾ ਕਾਫੀ ਤਾਦਾਦ ਦੇ ਵਿੱਚ। ਜਿਹੜੇ ਕਿ ਐਡਿਕਟਸ ਹੈਗੇ ਨੇ, ਜਦੋਂ ਉਹਨਾਂ ਨੂੰ ਕੋਈ ਦੂਜਾ ਨਸ਼ਾ ਨਹੀਂ ਮਿਲਦਾ, ਉਹ ਫਿਰ ਇਹ ਲੈ ਕੇ ਅਤੇ ਇਹਨੂੰ ਐਜ਼ ਆ ਨਸ਼ੇ ਦੇ ਤੌਰ 'ਤੇ ਯੂਜ਼ ਕਰ ਰਹੇ ਨੇ।
ਤੇ ਕਿੰਨਾ ਕੁ ਲਾਈਫ ਦੇ ਉੱਤੇ ਕਿੰਨਾ ਕੁ ਸਾਈਡ ਇਫੈਕਟ ਪਾਉਂਦੀ ਹੈ ਇਸੇ ਤੇ?
ਦੇਖੋ ਜੀ, ਮੈਡੀਸਨ ਕੋਈ ਵੀ ਆਪਾਂ ਜਦੋਂ ਉਹਨੂੰ ਇੱਕ ਪ੍ਰਸਕ੍ਰਾਈਬ ਡੋਜ਼ ਹੈਗੀ ਡਾਕਟਰ ਨੇ ਜੋ ਲਿਖੀ ਹੋਈ ਹੈ, ਉਸ ਤੋਂ ਜ਼ਿਆਦਾ ਤਾਦਾਦ ਦੇ ਵਿੱਚ, ਜ਼ਿਆਦਾ ਅਮਾਊਂਟ ਦੇ ਵਿੱਚ ਲਵਾਂਗੇ ਅਤੇ ਕਾਫੀ ਲੰਬੇ ਸਮੇਂ ਲਈ ਲਵਾਂਗੇ, ਤਾਂ ਉਹਦਾ ਸਿਹਤ ਦੇ ਉੱਪਰ ਅਸਰ ਤਾਂ ਹੋਏਗਾ ਹੀ ਹੋਏਗਾ। ਜਿਹੜੇ ਸਾਡੇ ਔਰਗਨ ਨੇ, ਸਾਡੇ ਕਿਡਨੀ, ਲੀਵਰ ਵਗੈਰਾ, ਉਹਨਾਂ 'ਤੇ ਅਸਰ ਤਾਂ ਹੋਏਗਾ ਹੀ ਹੋਏਗਾ। ਸੋ ਹੌਲੀ ਹੌਲੀ ਜਿਹੜਾ ਬਾਡੀ ਦੀ ਇਮਿਊਨਿਟੀ ਵੀਕ ਹੋ ਜਾਂਦੀ ਹੈ, ਬਾਡੀ ਦੇ ਔਰਗਨਸ ਖਰਾਬ ਹੋ ਜਾਂਦੇ ਨੇ, ਅਤੇ ਉਹ ਡੈਮੇਜ ਤਾਂ ਇਹ ਕਰੇਗਾ ਹੀ ਕਰੇਗਾ। ਨਾਲੇ ਬ੍ਰੇਨ 'ਤੇ ਤਾਂ ਸ਼ੋਰਲੀ ਡੈਮੇਜ ਕਰੇਗਾ, ਕਿਉਂਕਿ ਬ੍ਰੇਨ 'ਤੇ ਹੀ ਇਹਦਾ ਇਫੈਕਟ ਜ਼ਿਆਦਾ ਹੁੰਦਾ ਹੈ।
ਸਰ, ਹੁਣ ਜਿਸ ਤਰੀਕੇ ਨਾਲ ਤੁਹਾਡੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ, ਆਮ ਕੈਮਿਸਟਾਂ ਨੂੰ ਤੁਸੀਂ ਕੀ ਇੱਕ ਮੈਸੇਜ ਦਿੰਦੇ ਹੋ?
ਬਿਲਕੁਲ ਜੀ, ਕੈਮਿਸਟ ਇੱਥੇ ਮੋਗੇ ਦੇ ਵਿੱਚ ਕਾਫੀ ਨੱਬੇ ਪਰਸੈਂਟ ਕੈਮਿਸਟ ਇੱਥੇ ਬਿਲਕੁਲ ਠੀਕ ਕੰਮ ਕਰ ਰਹੇ ਨੇ, ਪਰ ਜਿਹੜੇ ਪੰਜ ਸੱਤ ਪਰਸੈਂਟ ਜਿਹੜੇ ਕੈਮਿਸਟ ਹੈਗੇ ਨੇ, ਜਿਹੜਾ ਕਿ ਇਹ ਧੰਦਾ ਕਰ ਰਹੇ ਨੇ ਆਪਣੇ ਨਿੱਜੀ ਸਵਾਰਥ ਦੇ ਲਈ, ਮੈਂ ਉਹਨਾਂ ਨੂੰ ਸਖਤ ਹਦਾਇਤ ਦੇਣਾ ਚਾਹਾਂਗਾ ਵੀ ਉਹਨਾਂ ਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਵੇਗਾ। ਜਿਹਦੇ 'ਤੇ ਵੀ ਕਾਰਵਾਈ ਕੀਤੀ ਜਾਵੇਗੀ, ਸਖਤ ਕਾਰਵਾਈ ਕੀਤੀ ਜਾਏਗੀ ਅਤੇ ਉਹਨਾਂ ਨੂੰ ਕਿਸੇ ਕਿਸੇ ਦੀ ਸਿਫਾਰਿਸ਼ ਇਹਦੇ ਵਿੱਚ ਅਸੀਂ ਨਹੀਂ ਸੁਣਾਂਗੇ। ਪਿੱਛੇ ਵੀ ਅਸੀਂ ਕਾਰਵਾਈ ਕੀਤੀ, ਅੱਗੇ ਵੀ ਕਰਦੇ ਰਹਾਂਗੇ। ਸਾਡੇ ਕੋਲ ਇਨਫੋਰਮੇਸ਼ਨ ਹਲੇ ਵੀ ਹੈਗੀ ਹੈ ਕੁਝ ਕੈਮਿਸਟਾਂ ਬਾਰੇ, ਅਤੇ ਉਹਨਾਂ ਨੂੰ ਮੇਰੀ ਇਹੀ ਹਦਾਇਤ ਵੀ ਉਹ ਕੰਮ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦਾ ਬਿਲਕੁਲ ਵੀ ਕਿਸੇ ਤਰੀਕੇ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਏਗਾ।